ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਨਾਲ ਅੱਜ ਤੀਹ ਸਾਲ ਦਾ ਨੌਜਵਾਨ ਵੀਰ ਹੈ। ਵੀਰੇ, ਕੀ ਦਿੱਕਤ ਸੀਗੀ, ਦੱਸੋਗੇ ਪਲੀਜ਼?
ਫਿਰ ਮੈਂ ਨਾ ਜੀ ਦਾਰੂ ਸਵੇਰ ਤੋਂ ਸ਼ੁਰੂ ਕਰ ਦਿੰਦਾ ਸੀਗਾ, ਡੇਢ ਡੇਢ ਪੌਣੇ ਪੌਣੇ ਦੋ ਬੋਤਲ ਪੀ ਜਾਂਦਾ ਤਿੰਨ ਸਾਲ ਤੋਂ ਲਗਾਤਾਰ ਜੀ।
ਤਿੰਨ ਸਾਲ ਤੋਂ ਪੀ ਰਹੇ ਸੀਗੇ? ਤੇ ਇੱਕ ਦਿਨ ਚ ਕਿੰਨੀ ਕੁ ਪੀ ਜਾਂਦੇ ਸੀ?
ਬਿਲਕੁਲ, ਤਿੰਨ ਸਾਲ। ਡੇਢ ਬੋਤਲ, ਪੌਣੇ ਦੋ ਬੋਤਲ ਹੋ ਜਾਂਦੀ ਸੀ।
ਡੇਢ ਬੋਤਲ ਤੇ ਪੌਣੇ ਦੋ ਬੋਤਲਾਂ। ਤੇ ਕਿਤੋਂ ਪਹਿਲਾਂ ਕੋਈ ਮੈਡੀਸਨ ਵਗੈਰਾ ਵਰਤੀ ਕੋਈ ਛੱਡਣ ਦੀ? ਚਲ ਨਾ ਤਾਂ ਨਾ ਲਿਓ ਹਸਪੀਟਲ ਦਾ।
ਬਹੁਤ ਬਹੁਤ ਜਗ੍ਹਾ ਤੋਂ ਲਈ ਜੀ।
ਬਹੁਤ ਜਗ੍ਹਾ ਤੋਂ ਲਈ, ਕੋਈ ਫਰਕ ਪਿਆ ਸੀ?
ਬਹੁਤ ਜਗ੍ਹਾ। ਨਹੀਂ, ਕੋਈ ਨਹੀਂ।
ਨਹੀਂ ਫਰਕ ਪਿਆ। ਤੇ ਹੁਣ ਜਦੋਂ ਤੁਸੀਂ ਮੇਰੇ ਕੋਲ ਆਏ ਹੋ ਕੱਲ, ਜਦੋਂ ਆਏ ਹੋ ਉਦੋਂ ਯਕੀਨ ਹੈਗਾ ਸੀ ਵੀ ਬੰਦਾ ਛੱਡ ਜੂ?
ਪਹਿਲਾਂ ਮਨ ਵਿੱਚ ਨਹੀਂ ਸੀਗਾ ਜੀ।
ਨਹੀਂ ਯਕੀਨ ਸੀ।
ਉਹ ਤੋਂ ਬਾਅਦ ਜਦੋਂ ਕਾਉਂਸਲਿੰਗ ਹੋਈ ਜੀ, ਤੁਸੀਂ ਕਾਉਂਸਲਿੰਗ ਕਲਾਸਾਂ ਦਈਆਂ, ਬਿਲਕੁਲ ਮੇਰਾ ਮਨ ਹੀ ਬਦਲ ਗਿਆ ਜੀ।
ਹਾਂ, ਮਨ ਬਦਲ ਗਿਆ। ਅੱਛਾ, ਹੁਣ ਸ਼ਰਾਬ ਪੀ ਸਕਦੇ ਹੋ?
ਨਹੀਂ, ਬਿਲਕੁਲ ਨਹੀਂ।
ਕੋਈ ਕੂਲ ਲਿਪ, ਕੋਈ ਹੋਰ ਨਸ਼ਾ?
ਨਹੀਂ ਨਹੀਂ, ਕੁਛ ਨਹੀਂ ਜੀ, ਕੁਛ ਨਹੀਂ ਕਰਦਾ।
ਜੇ ਸ਼ਰਾਬ ਬਾਰੇ ਸੋਚਦੇ ਹੋ ਫਿਰ ਕੀ ਹੋ ਜਾਂਦਾ?
ਘਬਰਾਹਟ ਜਿਹੀ ਹੋਣ ਲੱਗ ਜਾਂਦੀ ਅੰਦਰ।
ਘਬਰਾਹਟ ਹੋਣ ਲੱਗ ਜਾਂਦੀ ਹੈ। ਹੁਣ ਬਿਲਕੁਲ ਠੀਕ ਹੋ?
ਬਿਲਕੁਲ ਠੀਕ ਹੈ ਜੀ, ਚੜ੍ਹਦੀ ਕਲਾ ਜੀ।
ਤੰਦਰੁਸਤ ਹੋ, ਚੜ੍ਹਦੀ ਕਲਾ ਚੋਂ? ਸੋ ਇਹ ਸਾਡੇ ਤੀਹ ਸਾਲ ਦੇ ਨੌਜਵਾਨ ਵੀਰ ਨੇ ਜਿਹੜੇ ਪਹਿਲਾਂ ਸ਼ਰਾਬ ਦੀ ਇੱਕ ਬੋਤਲ ਤੋਂ ਪੌਣੇ ਦੋ ਬੋਤਲਾਂ ਤੱਕ ਪੀਂਦੇ ਸੀ, ਪਰ ਜੇ ਹੁਣ ਸ਼ਰਾਬ ਬਾਰੇ ਸੋਚਦੇ ਨੇ ਤਾਂ ਇਹਨਾਂ ਨੂੰ ਘਬਰਾਹਟ ਹੋ ਰਹੀ ਹੈ। ਇਹ ਮਾਈਂਡ ਪ੍ਰੋਗਰਾਮਿੰਗ ਦੀਆਂ ਕਲਾਸਾਂ ਤਹਿਤ ਬਹੁਤ ਸੋਹਣੇ ਰਿਜ਼ਲਟ ਆ ਰਹੇ ਨੇ। ਸੋ ਵੀਰੇ, ਬਹੁਤ ਮੁਬਾਰਕਾਂ ਤੁਹਾਨੂੰ, ਪੂਰੇ ਪਰਿਵਾਰ ਨੂੰ।
Thank you ਜੀ।
ਇਹਨਾਂ ਦਾ ਪਰਿਵਾਰ, ਰਿਸ਼ਤੇਦਾਰ ਵੀ ਨਾਲ ਆਏ ਸੀਗੇ ਤਾਂ ਜੋ ਠੀਕ ਹੋ ਜਾਣ। ਤੇ ਬੜੀ ਖੁਸ਼ੀ ਹੁੰਦੀ ਹੈ ਕਿ ਅਕਾਲ ਪੁਰਖ ਵਾਹਿਗੁਰੂ ਵੱਲੋਂ ਬਖਸ਼ੀ ਹੋਈ ਸਕਿੱਲ ਦੇ ਤਹਿਤ ਅਸੀਂ ਆਪਣੇ ਮਾਈਂਡ ਦੇ ਵਿੱਚੋਂ ਕੋਈ ਵੀ ਮੈਮਰੀ, ਪੁੱਠੀ ਗੱਲ, ਨੈਗੇਟਿਵ ਡਿਲੀਟ ਕਰ ਸਕਦੇ ਹਾਂ, ਪੋਜ਼ਿਟਿਵ ਜਿਹੜੀ ਆ ਉਹ ਭਰ ਸਕਦੇ ਹਾਂ। ਸੋ ਇਹ ਵੀਰ ਤੀਹ ਸਾਲ ਦਾ ਜਿਹੜਾ ਸ਼ਰਾਬ ਬਿਲਕੁਲ ਛੱਡ ਚੁੱਕਿਆ, ਤੇ ਕੱਲ ਇਹਨਾਂ ਦੀ ਮੈਂ ਕਲਾਸ ਲਾਈ, ਉਸ ਤੋਂ ਬਾਅਦ ਘਰੇ ਵੀ ਗਏ ਨੇ। ਘਰ ਦੇ ਵੀ ਦੱਸਦੇ ਸੀਗੇ, ਇਹਨਾਂ ਦੇ ਪਰਿਵਾਰਕ ਮੈਂਬਰ ਨੇ ਤੇ ਜਿਨ੍ਹਾਂ ਨੇ ਦੱਸਿਆ ਕਿ ਬਿਲਕੁਲ ਠੀਕ ਠਾਕ ਨੇ। ਅੱਛਾ, ਇਹ ਦਿਨ ਕਿੰਨੇ ਟਾਈਮ ਬਾਅਦ ਆਇਆ ਵੀ ਜਦੋਂ ਤੁਸੀਂ ਸ਼ਰਾਬ ਬਿਨਾਂ ਸ਼ਰਾਬ ਪੀਤੇ ਸੌਂਗੇ?
ਸਾਢੇ ਤਿੰਨ ਸਾਲ ਹੋ ਗਏ ਜੀ। ਤਿੰਨ, ਹਾਂਜੀ, ਸਾਢੇ ਤਿੰਨ ਸਾਲ।
ਸਾਢੇ ਤਿੰਨ ਸਾਲ ਬਾਅਦ। ਸਾਢੇ ਤਿੰਨ ਸਾਲ ਬਾਅਦ ਕੱਲ ਜਿਹੜੀ ਲੰਘੀ ਉਹ ਇਹਨਾਂ ਦਾ ਪਹਿਲਾ ਦਿਨ ਸੀ ਕਿ ਇਹ ਬਿਨਾਂ ਸ਼ਰਾਬ ਪੀਤੇ ਸੌਂਗੇ। ਹੁਣ ਬਿਲਕੁਲ ਠੀਕ ਠਾਕ ਨੇ, ਚੜ੍ਹਦੀ ਕਲਾ 'ਚ ਨੇ। ਸੋ ਇਹ ਜਾਣਕਾਰੀ ਤੁਹਾਡੇ ਧਿਆਨ 'ਚ ਲਿਆਂਦੀ ਹੈ ਸਭ ਦੇ। ਆਓ ਆਪਾਂ ਰਲ ਮਿਲ ਕੇ ਸਾਰੇ, ਜੇ ਕੋਈ ਆਪਣੇ ਭੈਣ ਭਰਾ ਨਸ਼ੇ ਦੇ ਵਿੱਚ ਗਲਤਾਨ ਹੋ ਗਏ, ਉਹਨਾਂ ਨਾਲ ਨਫ਼ਰਤ ਨਾ ਕਰੀਏ, ਪਿਆਰ ਕਰੀਏ, ਤਰਸ ਕਰੀਏ। ਸਮੱਸਿਆ ਹੈ ਕਿਸੇ ਨੂੰ ਵੀ ਆ ਸਕਦੀ ਹੈ, ਕਿਸੇ ਦਾ ਵੀ ਮਨ ਪੁੱਠੇ ਪਾਸੇ ਤੁਰ ਸਕਦਾ ਹੈ। ਇਹ ਸਾਡੇ ਆਪਣੇ ਸਮਾਜ ਦੇ ਬੰਦੇ ਨੇ, ਆਪਣੇ ਭੈਣ ਭਰਾ ਨੇ। ਗੁਰੂ ਸਾਹਿਬ ਰਹਿਮਤ ਕਰਨ ਕਿ ਸਾਰਿਆਂ ਦੇ ਘਰ ਨਸ਼ੇ ਤੋਂ ਮੁਕਤ ਹੋ ਜਾਣ, ਭਾਵੇਂ ਕੋਈ ਕਿਸੇ ਵੀ ਧਰਮ ਨਾਲ ਸੰਬੰਧਿਤ ਹੈ। ਤੇ ਧਰਮ ਤਾਂ ਕੋਈ ਵੀ ਮੈਨੂੰ ਲੱਗਦਾ ਨਹੀਂ ਵੀ ਕਿ ਨਸ਼ੇ ਕਰਨ ਦੀ ਇਜਾਜ਼ਤ ਦਿੰਦਾ ਹੋਊਗਾ। ਸੋ ਇਹ ਸਾਡੇ ਵੀਰ ਬਿਲਕੁਲ ਠੀਕ ਠਾਕ ਨੇ। ਵੀਰੇ, ਮੁਬਾਰਕਾਂ ਤੁਹਾਨੂੰ, ਸਾਰੇ ਪਰਿਵਾਰ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।